ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਾੜੋਂ, ਤਹਿਸੀਲ ਚੀਮਾ ਮੰਡੀ ਤੇ ਜ਼ਿਲ੍ਹਾ ਸੰਗਰੂਰ। ਤਿੰਨ ਗਾਵਾਂ ਨੇ ਚੋਬਰ ਕੋਲੇ, ਦੋ ਆ ਗਈਆਂ HF cross ਚ ਤੇ ਇੱਕ ਆ ਗਈ ਜਰਸੀ ਫੁੱਲ ਵੱਡੇ ਕੱਦ ਕਾਠ ਚ, ਪੰਜਾਬ ਵਾਲੀ ਟੌਪ ਕੁਆਲਿਟੀ ਦੀ। ਕਮਾਲ ਦੀ ਗਾਂ ਦਿਖਾਊਂਗਾ ਤੁਹਾਨੂੰ ਜਰਸੀ ਤੇ ਤਿੰਨ ਦਿਖਾਵਾਂਗੇ ਵੱਛੀਆਂ। ਕਹਿਣ ਦਾ ਭਾਵ ਵੀ ਨਾਲ ਵੀ ਇਹਨਾਂ ਦੇ ਵੱਛੀ ਆ ਇੱਕ ਇੱਕ ਤਿੰਨਾਂ ਦੇ। ਉਹੀ ਗੱਲ ਆ ਵੀ ਅੱਗੇ ਤਿਆਰ ਹੋਣ ਵਾਲੀ ਬਰੀਡ ਆ। ਜਿਵੇਂ ਆਪਾਂ ਕਹਿ ਦਿੰਦੇ ਵੀ ਵੱਛੀ ਚਾਹੀਦੀ ਆ ਜਾਂ ਮੱਝ ਮਗਰ ਭਰਾ ਕਹਿੰਦੇ ਨੇ ਫੀਮੇਲ ਕਾਫ ਚਾਹੀਦੀ ਆ, ਤਿੰਨਾਂ ਨਾਲ ਹੀ ਫੀਮੇਲ ਕਾਫ ਨੇ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ ਤੇ ਜਿਹੜਾ ਰੇਟ ਆ, ਰੇਟ ਬਾਈ ਤੋਂ ਜੈਨੂਅਨ ਜਿਹਾ ਕਰਾ ਦੂੰਗਾ ਵੀਡੀਓ ਦੇ ਵਿੱਚ ਹੀ। ਆ ਜਾ ਬਿੰਦੀ ਫਿਰ, ਹੋਰ ਕਿਵੇਂ ਆ?
ਠੀਕ ਆ ਬਈ, ਵਧੀਆ ਜਮਾ ਪੂਰੀ ਜਮਾ।
ਚੜ੍ਹਦੀ ਕਲਾ? ਕਿਵੇਂ ਚੱਲਦਾ ਕੰਮ?
ਵਧੀਆ ਚੱਲੀ ਜਾਂਦਾ, ਵਧੀਆ ਪੂਰਾ।
ਚੱਲਦਾ ਮਾਰੋ ਮਾਰ।
ਹਾਂ, ਪੂਰਾ ਸਿਰਾ।
ਕਿਹੜੇ ਪਾਸੋਂ ਸ਼ੁਰੂ ਕਰੀਏ ਫਿਰ?
ਕਰ ਲਓ ਇਹ ਤੋਂ।
ਨੰਬਰ ਬੋਲ ਪਹਿਲਾਂ ਤੇਰਾ।
73473 23680।
73473 23680।
23680।
ਨੰਬਰ ਲਿਖਣ ਦੀ ਵੀ ਲੋੜ ਨਹੀਂ ਪੈਣੀ, ਐਂ ਯਾਦ ਹੋ ਜਾਊਗਾ ਨਾ, ਸੌਖਾ ਹੀ ਆ।
ਹਾਂ, ਨੰਬਰ ਜਮਾ ਸੌਖਾ ਆਪਣਾ।
ਆਇਆ ਚੋਬਰਾ, ਤੋਰ ਖੋਲ ਕੇ ਇੱਕ ਨੰਬਰ ਆ। ਇਹ ਬਾਈ ਦਾ ਕੀ ਨਾਮ ਆ?
ਇਹਦਾ ਨਾਮ ਪ੍ਰਭਜੋਤ ਆ।
ਪ੍ਰਭ।
ਹਾਂ, ਪ੍ਰਭ।
ਆ ਨਾਮ ਬਾਹਲਾ ਪਿਆਰਾ ਹਨਾ।
ਹਾਂ ਹਾਂ।
ਤੋਰ ਪ੍ਰਭ ਫਿਰ, ਐਨ ਪਿਆਰ ਜੇ ਨਾਲ ਹੀ ਤੋਰੀਂ ਫਿਰ। ਸੂਆ ਕਿਹੜਾ ਬਿੰਦੀ ਇਹਦਾ ਵੱਛੀ ਦਾ?
ਸੂਆ ਤੀਜਾ।
ਸੂਆ ਤੀਜਾ। ਨਾਲੇ ਵਪਾਰੀਆਂ ਦੇ ਕਹਿੰਦੇ ਦੂਜੇ ਤੋਂ ਵੱਡੀ ਹੁੰਦੀ।
ਹਾਂ, ਨਾ ਆਪਾਂ ਤੀਜਾ ਵਿੱਚ ਮਿਲ ਜਾਂ ਲੈ ਲੈਣੇ ਆ।
ਠੀਕ ਹੈ ਗੱਲ।
ਸੈੱਟ ਆਉਂਦੇ ਜਿਹੜੀ ਉਹਨਾਂ ਦਾ ਦੂਜਾ ਦੂਜਾ ਦੋ ਦਾ।
ਆ ਸੂਆ ਬਾਈ ਕਹਿੰਦਾ ਤੀਜਾ ਆ ਗਈ ਇਹ ਵੱਛੀ, ਦੂਜੀਆਂ ਦਾ ਦੂਜਾ ਦੂਜਾ ਸੂਆ ਦੋਨਾਂ ਦਾ।
ਖੜਾ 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 ਖੜਾ।
ਤੇ ਨਾਲ ਇਹਦੇ ਕੀ ਆ ਬਿੰਦੀ?
ਬੱਸੀ ਬਾਈ।
ਆ ਨਾਲ ਵੀ ਇਹਦੇ ਵੱਛੀ ਆ ਗਈ। ਇੱਕ ਗੱਲ ਹੋਰ ਦੱਸਦਾ ਨਾ, ਵੱਛੀ ਨਾਲ ਗਹਿਰੀ ਜਰਸੀ ਚ ਪੈਂਦੀ ਆ ਗਈ ਇਹਦੇ।
ਜਰਸੀ ਤਿਆਰ ਸ਼ਹਿਰ ਦਾ ਕਰਾਓ ਜਾ ਪੈਂਦਾ।
ਤੋਰ ਚੋਬਰਾ ਇਹਨੂੰ ਖੋਲ ਕੇ ਤੋਰ ਦੇ। ਕਿੰਨੇ ਦਿਨ ਦਾ ਸੂਆ ਹੋ ਗਿਆ?
ਇਹਨੂੰ ਹਫਤਾ ਹੋ ਗਿਆ।
ਇੱਕ ਹਫਤਾ। ਤੋਰੀ ਚੱਲ, ਤੋਰੀ ਚੱਲ, ਰੋਕਣਾ।
ਹਾਂ, ਅੱਜ ਸੱਤਵਾਂ ਦਿਨ ਆ ਸੂਈ ਨੂੰ ਇਹਨੂੰ।
ਸੱਤਵਾਂ ਦਿਨ ਸੂਈ ਨੂੰ ਤੇ ਦੁੱਧ ਕਿੰਨਾ ਤਿਆਰ?
ਹਾਂ, ਪੂਰੀ ਠੰਡੀ ਸੀ, ਦੁੱਧ 10 ਕਿਲੋ ਜਮਾ ਕੰਡੇ ਵਾਲਾ।
ਉਧਰ ਨੂੰ ਲੈ ਜਾ ਇਹਨੂੰ ਗੇਟ ਵਾਲੇ ਬੰਨੇ। 10 ਕਿਲੋ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ ਆ।
ਹਾਂ, 10 ਕਿਲੋ ਜਮਾ ਮਿਣ ਕੇ।
ਤੇ ਚਬਾਈ ਦੀ ਕਿਵੇਂ ਆ?
ਚਬਾਈ ਦੇ ਇੱਕ ਨੰਬਰ।
ਅੱਲੇ ਆ ਬਾਈ, ਚਬਾਈ ਦੀ ਆ ਗਈ 100 ਦਾ 100।
100 ਇੱਕ ਨੰਬਰ ਆ ਚਬਾਈ ਦੀ, ਚਬਾਈ 'ਚ ਕੋਈ ਉਹ ਨਹੀਂ ਹੈਗਾ।
ਕੱਦ ਕਾਠ ਵੀ ਵੱਛੀ ਦਾ ਸੋਹਣਾ ਤੇ ਬਾਕੀ ਕ੍ਰੋਸ ਅੰਗ ਚ ਆ ਗਈ ਬਾਈ ਹਨਾ।
ਹਾਂ, ਕਰਾਓ ਸਾ।
ਆ ਜਿੱਦਾਂ ਦਾ ਮੌਸਮ ਆ ਨਾ, ਗਰਮੀ ਦੇ ਵਿੱਚ ਚੱਲਣ ਵਾਲੀਆਂ ਗਾਵਾਂ ਦਿਖਾ ਰਿਹਾ ਤੁਹਾਨੂੰ ਮੈਂ ਜ਼ਿਆਦਾਤਰ, ਜਿੰਨੀਆਂ ਕੁ ਵੀ ਵੀਡੀਓ ਹੁਣ ਪਾ ਰਹੇ ਆਪਾਂ।
ਗਰਮੀ ਵਾਲੀ ਆ ਬਾਕੀ ਗੁਰੀ ਬਾਈ।
ਤੇ ਉਰਲੇ ਬੰਨੇ ਦਿਖਾ ਦੀ ਗਰੀ, ਅਗਲੇ ਬੰਨੇ ਲਿਆ, ਅਡਰ ਕੁਆਲਿਟੀ ਚੈੱਕ ਕਰਾ ਦੇ।
ਠੰਡੀ ਬਥੇਰੀ ਆ, ਚਾਹੇ ਬੈਠਾ ਰਹੇ ਥੱਲੇ ਦੇ।
ਤੇ ਹੁਣ ਮਾਰਦੇ ਇਧਰਲੇ ਬੰਨੇ ਗਰੀ ਇਹਦੀ ਵੱਛੀ ਤੇ ਕੈਮਰਾ ਓਏ, ਇੱਥੋਂ ਠੰਡੀ ਸੀਲ ਕਰਾ ਦੇ ਚੈੱਕ ਤੇ ਵੱਛੀ ਤੇ ਵੀ ਮਾਰ ਦੇ ਕੈਮਰਾ।
ਲੈ ਆਹ ਦੇਖ ਲੈ ਬਾਈ,
ਵੱਛੀ ਵਾਲੇ ਪੱਖ ਤੇ ਘੁਮਾ ਦੇ ਕਿਉਂਕਿ ਬੱਚਾ ਜਰਸੀ 'ਚ ਪੈਂਦਾ। ਤੇ ਸੁਭਾਅ ਦੀ ਬਾਈ ਕਹਿੰਦਾ ਠੰਡੀ ਆ ਗਈ।
ਜਮਾ ਠੰਡੀ ਬਾਈ ਗੁਰੀ, ਜਮਾ ਠੰਡੀ, ਲੱਤਾਂ ਲੁੱਤਾਂ ਨਹੀਂ ਹੈਗੀ।
ਲੈ ਆਪਾਂ ਵੀ ਬਾਈ ਇਹ ਦਿਖਾ ਦਿੰਦੇ ਲੈ ਸੁਭਾਅ ਦੀ ਠੰਡੀ ਕਰੀ, ਚਬਾਈ ਦੇਖ ਕੈਸੀ ਆ ਓਏ, ਚਬਾਈ ਦੇਖ,
ਤੇ ਦੋਨੇ ਪਾਸੇ ਬਹਿ ਕੇ ਚਬਾਈ ਕਰ ਲਿਓ। ਲੈ ਲੈ
ਚਬਾਈ ਦਾ ਕੰਡੇ ਕੱਢ ਦੂੰ। ਲੈ ਇੱਥੇ ਵੀ ਚਬਾਈ ਕਰਕੇ ਦਿਖਾ ਦੇਣਾ।
ਬਾਹਰ ਛੱਡ ਦੇ ਸਾਹਿਬ। ਚਬਾਈ ਦੀ ਵੀ 100 ਦੀ 100 ਆ, ਪਾਸ ਕਰਕੇ ਵੀ ਤੁਹਾਨੂੰ ਦੇਤੀ ਤੇ ਦੁੱਧ ਤੁਸੀਂ ਚੈੱਕ ਕਰਕੇ ਲਿਜਾਣਾ ਬਾਈ ਤੋਂ, ਕਿਉਂਕਿ ਹਰੇਕ ਵੀਡੀਓ ਦੇ ਵਿੱਚ ਮੈਂ ਕਹਿਣਾ ਹੁੰਦਾ ਵੀ ਦੁੱਧ ਤੁਸੀਂ ਨੇ ਚੈੱਕ ਕਰਨਾ।
ਚਬਾਈ ਦੀ ਇੱਕ ਨੰਬਰ ਆਪਣੀ ਗਾ। ਥਾਨ ਨਹੀਂ ਮਾੜਾ ਹੋਊ ਆਪਣੀ ਗਾਂ ਦਾ ਗੁਰੀ, ਥਾਨ ਜਿਹੜਾ ਮਰਜ਼ੀ ਦੇਖ ਲਾ।
ਚੋਣ ਚਬਾਉਣ ਵਾਲੀ ਬੱਚੀ ਪਾਸ ਆ, ਚਬਾਈ ਦੀ ਬਿਲਕੁਲ ਫੋਕੀ ਆ। ਬੱਚਾ ਚੋਲੇ ਕੋਈ ਮਾਤਾ ਚੋਲੇ, ਜੇ ਮੇਰੀ ਕਿਸੇ ਮਾਤਾ ਨੇ ਖਰੀਦਣੀ ਆ ਇਹ। ਇਹਦੇ ਪੈਸੇ ਬਿੰਦੀ ਕਿੰਨੇ ਲੈ ਲਾਂਗੇ ਫਿਰ?
ਇਹ ਆਪਾਂ ਦੇ ਦਾਂਗੇ 50 ਦੀ ਗੁਰੀ।
50,000 ਦੀ।
ਹਾਂ ਬਾਈ।
10 ਕਿਲੋ ਕੰਡੇ ਦਾ ਅੱਜ ਹਾਜ਼ਰ ਆ।
ਹਾਂ ਜਮਾ ਹਾਜ਼ਰ।
ਮੈਲੇ ਮੂਲੇ ਤਾਂ ਨਹੀਂ ਚੱਲੀ?
ਕਿਵੇਂ?
ਮੈਲੇ ਤਾਂ ਨਹੀਂ ਲੱਗੀ?
ਨਾ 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 ਨਾ।
ਕਿੰਨਾ ਕੁ ਦੁੱਧ ਪਾ ਸਕਦੀ ਆ ਮੈਲੇ ਲੱਗ ਕੇ?
ਇਹ ਪਾ ਦੂ 14-15 ਕਿਲੋ।
13-14 ਕਿਲੋ ਪਾ ਦੂ ਹਨਾ।
ਹਾਂ ਜਮਾ 13-14 ਕਿਲੋ ਜਮਾ ਨਾਰਮਲ।
ਤੇ ਹੁਣ ਆ ਜਾ ਗੈਰੀ ਓਏ, ਤੇ ਹੁਣ ਆਹ ਬੱਚੀ ਤੇ ਮਾਰ, ਜਿਵੇਂ ਤੁਹਾਨੂੰ ਆਖਿਆ ਸੀ ਇੱਕ ਬਹੁਤ ਕਮਾਲ ਦੀ ਬੱਚੀ ਦਿਖਾਊਂਗਾ, ਜਰਸੀ, ਚਮਕ ਦਮਕ ਵੀ ਚੰਗੀ ਆ, ਕੱਦ HF ਜਿੱਡਾ ਹੀ ਆ। ਇਹ ਜ਼ੋਰ ਜ਼ੋਰ ਵੀ ਬੱਚੀ ਦੇ ਬਾਲੇ,
ਇਹ ਪਰਸੋਂ ਸੂਈ ਆ 3 ਵਜੇ, ਦੁੱਧ ਨੂੰ 16-17 ਕਿਲੋ ਜਮਾ ਖੁੱਲਾ ਬੋਲਾ।
ਇਹਦੇ ਨਾਲ ਵੀ ਬੱਚੀ ਆ।
ਬੱਸੀ।
ਕਿੰਨਾ ਬੋਲਾ ਹਾਜ਼ਰ ਹੁਣ?
ਹੁਣ ਜਮਾ 14 ਕਿਲੋ ਕੰਡੇ ਵਾਲਾ।
14 ਕੰਡੇ ਦਾ ਹੈਗਾ।
ਹਾਂ ਜਮਾ।
ਕਿਲੋ ਚ ਇਹ ਘਟਾ ਦੀ ਬੰਦੀ।
ਨਾ ਨਾ, ਜਮਾ ਹੈਗਾ।
14 ਤੋਰ ਖੋਲ ਕੇ।
14। 14, ਅੱਧਾ ਗਲਾਸ ਵੀ ਨਹੀਂ ਘਟਦਾ, ਹੋਰ ਦੱਸ।
ਠੀਕ ਹੈ ਗੱਲ ਆ। 14 ਕਿਲੋ ਬਾਈ ਕਹਿੰਦਾ ਕੰਡੇ ਦਾ।
ਬਾਦਲ ਸੱਕ ਜਾਵੇ।
ਸੂਈ ਕਾ ਦਿੰਦੀ ਦੱਸਿਆ ਬਾਈ?
ਲੈ ਪ੍ਰਭ ਹੈ।
ਸੂਈ
ਕੱਲ ਪਰਸੋਂ ਸਵੇਰੇ ਸੂਈ ਆ 3-4 ਵਜੇ ਤੜਕੇ।
ਲੈ ਲੈਣੀ। ਠੀਕ ਹੈ ਗੱਲ ਆ।
ਹਾਂ ਬਸ।
ਜਾਨ ਜੂਨ ਵਾਲੀ ਆ ਬੱਚੀ ਜਨਾ, ਤੇ ਥਣ ਵੀ ਯਾਰ ਬੜਾ ਬੜਾ ਕਮਾਲ ਦਾ ਲੱਗਿਆ।
ਹਾਂ ਬਾਕੀ ਥਾਂ ਥੁਣ ਦੇਖ ਲਾ। ਹਾਂ ਦੁੱਧ 20-22 ਕਿਲੋ ਪਾ ਦੂਗੀ।
ਇੱਕ ਗੱਲ ਹੋਰ ਦੱਸ ਦੇਣਾ, ਜਾਨ ਵੀ ਫੁੱਲ ਆ, ਵੱਡੀ ਵੀ ਫੁੱਲ ਆ ਤੇ ਲੈਗ ਸਕੋਰ ਵੀ ਫੁੱਲ ਮਜ਼ਬੂਤ ਆ। ਤੇ ਗਰੀ ਇਹਦਾ ਆਰਡਰ ਕੁਆਲਿਟੀ ਦਿਖਾ ਦੀ ਇੱਥੋਂ ਥਣਾਂ ਦਾ ਸਾਈਜ਼ ਆ।
ਬਾਕੀ ਆਪਾਂ ਥਾਂ ਦੀ ਮਾੜੀ ਨੀ ਲੈਂਦੇ ਗਾ ਗੁਰੀ।
ਥਣ ਵੀ ਇਹਨੂੰ ਐਦਾਂ ਦਾ ਲੱਗਿਆ ਜਿਵੇਂ ਆਪਾਂ ਕਹਿੰਦੇ ਨੇ ਵੀ 2-2.5 ਲੱਖ ਵਾਲੀ ਚੰਗੀ ਮੱਝ ਨੂੰ ਲੱਗਿਆ ਆ।
ਹਾਂ ਮੱਝ ਨੂੰ ਲੱਗਿਆ ਹੋਵੇ, ਥਾਂ ਦੀ ਗਾਂ ਮਾੜੀ ਨੀ ਲੈਂਦੇ।
ਤੇ ਜਿਹੜਾ ਪਲੱਸ ਪੁਆਇੰਟ ਆ, ਨਾਲ ਵੀ ਇਹਦੇ ਬੱਚੀ ਆ ਗਈ ਤੇ ਕੱਦ ਕਾਠ ਬਹੁਤ ਵੱਡਾ ਬੱਚੀ ਦਾ, ਬਹੁਤ ਕਮਾਲ ਦੀ ਆ।
ਬਾਕੀ ਜਾਨ ਵਾਲੀ ਬੱਸੀ ਆ, ਕੋਈ ਛੋਟੀ ਨਹੀਂ ਗੁਰੀ ਉਹ।
ਕੱਦ HF ਜਿੱਡਾ ਆ ਗਿਆ, ਕੱਦ ਕਾਠ ਵਾਲੀ ਮਾਮਲੇ 'ਚ ਟੈਨਸ਼ਨ ਨਾ ਲਿਓ। ਤੇ ਚਮਕ ਦਮਕ ਓਰੀਜਨਲ ਆ ਸਾਰੀ, ਕੁਛ ਲੱਗਿਆ ਲੁੱਗਿਆ ਨਹੀਂ ਹੋਇਆ। ਕਿਵੇਂ ਆ ਸੁਭਾਅ ਦੀ?
ਜਮਾ ਠੰਡੀ ਗੁਰੀ। ਹਾਂ ਬਹਿ ਜਾ ਬਈ ਜਦ ਮਰਜੀ।
ਬਿਠਾਉਂਦੀ ਆ ਥੱਲੇ, ਲੱਤ ਲੁੱਤ ਤਾਂ ਨਹੀਂ ਮਾਰਦੀ ਕਿਤੇ?
ਨਾ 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 ਨਾ, ਲੱਤਾਂ ਨਹੀਂ ਆਪਾਂ ਲੈਂਦੀ ਨੀ ਹੈਗੇ।
ਮਾਂ ਲੱਤ ਲੁੱਤ ਮਾਰੇ ਹੈ।
ਨਾ ਨਾ ਨਾ, ਲੱਤਾਂ ਨਹੀਂ ਆਪਾਂ ਲੈਂਦੀ ਨੀ ਹੈਗੇ ਜਮਾ।
ਹਾਂ, ਸੁਭਾਅ ਦੀ ਠੰਡੀ ਆ ਗਈ ਨਾ। ਆ ਮਾਰੀ ਧਾਰਾਂ ਇਹਦੀਆਂ, ਆਇਆ ਇਧਰਲੇ ਬੰਨੇ ਦੋ ਦੋ ਧਾਰਾਂ ਤੁਹਾਨੂੰ ਥੱਲੇ ਮਾਰ ਕੇ ਦਿਖਾ ਦਿੰਦੇ ਆ। ਬਾਹਰ ਛੱਡ ਦੇ ਜੀ। ਚੋਣ ਵਾਲੇ ਮਾਮਲੇ 'ਚ ਨਹੀਂ ਪਸ਼ੂ ਮਾੜਾ ਮਿਲੂਗਾ ਬਾਈ ਦਾ ਤੁਹਾਨੂੰ।
ਚੋਣੋਂ ਜਮਾ ਇੱਕ ਨੰਬਰ ਧਾਰ ਦੀ।
ਆ ਜਾ ਕਰੀ ਇਧਰਲੇ ਬੰਨੇ ਲਿਆ ਕੇ ਅੰਦਰ, ਇੱਥੋਂ ਦਿਖਾ ਥਣਾਂ ਦਾ ਗੈਪ ਗੂਪ।
ਕਿਸੇ ਨੇ ਵੀਡੀਓ ਤੇ ਮੰਗਾਉਣੀ ਆਪਾਂ ਐਂ ਵੀ ਭੇਜ ਦਾਂਗੇ ਆਪਣੀ ਜ਼ਿੰਮੇਵਾਰੀ ਤੇ।
ਚੁਆਈ ਦੀ ਬੜੀ ਫੋਕੀ ਆ ਤੇ ਉਰਲੇ ਬੰਨਿਓ ਗਹਿਰੀ ਹੁਣ ਸਾਰੀ ਦਿਖਾ ਦੀ ਬੈਠ ਓਏ।
ਕੋਈ ਸਰਲਾ ਹੋਵੇ ਆਪਣੀ ਜ਼ਿੰਮੇਵਾਰੀ ਹੋ, ਕੋਈ ਥਣ ਘੱਟ ਹੋਵੇ।
ਬਿੰਦੀ ਯਾਰ ਦੀ ਨਾ ਆਪਣੇ ਦੀ ਤਸੱਲੀ ਕਰਾ ਦੇ ਹਰੇਕ ਪੱਖ ਤੋਂ ਅੱਜ। ਪੈਸੇ ਬਿੰਦੀ ਇਹਦੇ ਕਿੰਨੇ ਲਵੇਂਗਾ ਫਿਰ?
ਪਏ ਇਹਦੇ ਦੇ ਦਾਂਗੇ 75 ਦੀ ਗੁਰੀ। ਹਾਂ ਮਾਨਤਨ ਕਰ ਦਿਆਂਗੇ।
75,000 ਰੁਪਇਆ, 14 ਕਿਲੋ ਬੋਲਾ ਹਾਜ਼ਰ ਆ।
ਹਾਜ਼ਰਾ ਜਮਾ ਨੈਟ ਤਿਆਰ ਆ।
ਮਾਨਤਾਨ ਸੱਜਣੋਂ 75 ਚੋਂ ਹੋ ਜਾਊਗਾ, ਪਰ ਬੈੜ ਯਾਰ ਜੇ ਗੱਲ ਕਰ ਲਈਏ ਨਾ ਰੁਪਈਏ ਓਟ ਦੀ ਆ, ਉਹ ਵੀ ਚੰਗੀ ਮੱਝ ਦੀ ਟੱਕਰ ਆ ਜੇ।
ਹਾਂ 20-22 ਕਿਲੋ ਜਮਾ ਖੁੱਲਾ ਪਾ ਦੂ ਗੁਰੀ ਇਹ।
ਹਾਂ, 20 ਕਿਲੋ ਦੁੱਧ ਐ ਮੰਨ ਲਓ ਵੀ ਇੱਕ ਮੱਝ ਦੇ ਬਰਾਬਰ ਦੇ ਦੂਗੀ ਇਹ।
ਬਾਕੀ ਉਦੋਂ ਹੀ ਪੂਰਾ ਚਿੱਟਾ ਹੋਊ ਇਹਦਾ। ਹਾਂ
ਤੇ ਇਹਨਾਂ ਦੀ ਜਿਹੜੀ ਫੈਟ ਪਰਸੈਂਟੇਜ ਆ ਜਾਂਦੀ ਆ, ਫੈਟ ਪਰਸੈਂਟੇਜ ਵੀ ਬਹੁਤ ਕਮਾਲ ਦੀ ਆਉਂਦੀ ਆ। ਤੇ ਸੁਭਾਅ ਦੀ ਠੰਡੀ ਆ, ਦੋਨਾਂ ਪਾਸੇ ਬਹਿ ਕੇ ਚਵਾਈ ਵਾਲੀ ਆ, ਉਹ ਤੁਹਾਨੂੰ ਚੈੱਕ ਮੈਂ ਕਰਾ ਦੀ।
ਸਵਾਦ ਹੀ ਠੰਡੀ ਆ ਜਮਾ।
ਤੇ ਹੁਣ ਆ ਜਾ ਗੈਰੀ ਫਿਰ 3 ਨੰਬਰ ਵਾਲੀ ਤੇ ਧੋਰ ਬਿੰਦੀ ਖੋਲ ਕੇ।
ਇਹ ਵੀ ਕ੍ਰਾਸ ਅੰਗ ਚ ਆ ਗਈ ਹੈ ਨਾ?
ਇਹ ਵੀ ਕ੍ਰਾਸ ਆ।
ਇਹਦੇ ਨਾਲ ਵੀ ਵੱਛੀ ਆ?
ਵੱਛੀ।
ਇਹਦੇ ਨਾਲ ਵੀ ਆ ਨਾ ਬਿੰਦੀ ਟੋਲ ਟੋਲ ਕੀ ਲੈ ਵੀ ਐਤਕੀ ਵੱਛੀਆਂ ਵਾਲੀ ਲਿਆਂਦੀਆਂ ਸਾਰੀਆਂ।
ਲੈ ਭਰਾ। ਜਮਾ ਜਾਮਣ ਵਰਗੀ ਹੈਗਾ, ਕਾਲੀ।
ਠੀਕ ਹੈ ਗੱਲ। ਤੋਰ ਦਿਆਂ ਇਹਨੂੰ। ਇਹਦਾ ਸੂਆ ਕਿਹੜਾ?
ਇਹਦਾ ਦੂਜਾ। ਜਮਾ ਰੀਜਨਲ ਦੂਜਾ।
ਕਿੰਨੇ ਦਿਨ ਦੀ ਸੂਈ ਆ?
ਇਹ ਕੱਲ ਸਾਥਾਂ ਸ਼ਾਮ ਨੂੰ ਸੂਈ ਆ।
ਕੱਲ ਸ਼ਾਮ ਦੀ।
4-5 ਵਜੇ।
ਠੀਕ ਹੈ ਗੱਲ। ਤੇ ਕਿੰਨਾ ਕਾ 10 ਕਿਲੋ ਹੈਗਾ ਕੰਡੇ ਦਾ?
ਹਾਂ, ਦੁੱਧ ਨੂੰ 10 ਕਿਲੋ ਜਮਾ ਬੋਲਾ ਤਿਆਰ ਆ। ਜਮਾ ਨੈਟ। ਜਮਾ ਕੰਡੇ ਦਾ।
ਤੇ ਦੁੱਧ ਕੰਡੇ ਵਾਲਾ ਸਾਰੀਆਂ ਕੋਲੇ?
ਹਾਂ।
ਠੀਕ ਹੈ ਗੱਲ। ਆ ਕੰਮ ਬਿੰਦੀ ਕਹਿੰਦਾ ਸਾਫ ਸੁਥਰਾ ਕਰਨਾ, ਕਿਉਂਕਿ ਉਮਰ ਚੋਬਰ ਦੀ ਛੋਟੀ ਆ, ਉਮਰ ਸਾਰੀ ਹੀ ਪਈ ਆ ਹਲੇ ਕੰਮ ਕਰਨ ਨੂੰ। ਥੋੜਾ ਜੱਕਦੀ ਜੀ ਆ ਨਾ।
ਹਾਂ, ਡਰਦੇ ਆ ਥੋੜਾ ਜਿਹਾ।
ਆ ਕਈ ਵਾਰੀ ਪਸ਼ੂ ਨਾ ਜਿੱਦਾਂ ਹਨਾ ਸੱਜਣੋਂ ਘਰੇਲੂ ਸੱਜਣ ਕੋਲੋਂ ਆਉਂਦੀ ਆ ਨਾ, ਉਹ ਤਲਿਆਰੇ ਕਰਕੇ ਪਸ਼ੂ ਉਰੇ ਵਪਾਰੀ ਵੀਰ ਤਲਿਆਰਾ ਪਾ ਦਿੰਦੇ ਨੇ, ਪਰ ਵੱਡੀ ਬੁੱਢੀ ਇਹ ਵੀ ਜਰਸੀ ਨਾਲ ਦੀ ਆ ਗਈ ਜੇ ਗੱਲ ਕਰ ਲਈਏ।
ਇਹ ਸੰਗਲ ਪਾਇਆ ਹੋਇਆ ਸੀ, ਉਹਦੇ ਕਰਕੇ ਥੋੜਾ ਉਹ ਕਰਦੀ ਆ। ਹਾਂ, ਥੋੜਾ ਉਹਦੇ ਕਰਕੇ ਕਰਦੀ ਆ ਨਾ। ਚੱਲ ਪੁੱਤ। ਵੱਡੀ ਬਹੁਤ ਆ ਗਈ।
ਹਾਂ, ਕੱਦ ਵਿੱਡ ਵੀ ਪੂਰਾ ਤੇ ਬਾਕੀ ਲੰਬੀ ਲੰਬੀ ਵੀ ਫੁੱਲ ਆ।
ਬਾਕੀ ਜਾਣ ਜਿੰਦ ਵਾਲੀ ਆ।
ਤੇ ਜਿਹੜਾ ਮੇਨ ਪੁਆਇੰਟ ਆ ਗਹਿਰੀ ਇਹਦਾ ਨਾ, ਉੱਤੋਂ ਸਟ੍ਰੇਟ ਆ ਗਈ ਵੱਛੀ ਬਿਲਕੁਲ। ਲੈਗ ਆ ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ ਤੇ ਉੱਤੋਂ ਵੀ ਸਟ੍ਰੇਟ ਆ।
ਉੱਪਰ ਜਮਾ ਸਿੱਧੀ ਆ ਬਾਈ ਗੁਰੀ।
ਧਾਰਾਂ ਬਿੰਦੀ ਇਹਦੀ ਵੀ ਮਾਰਦੇ ਫਿਰ।
ਮਾਰ ਦੇਣਾ ਬਾਈ।
ਤਾਂ ਚਵਾਈ ਸੱਜਣੋਂ ਚੈੱਕ ਕਰ ਸਕਦੇ ਹੋ, ਚਵਾਈ ਯਾਰ ਇਹਦੀ ਵੀ ਮੱਝਾਂ ਵਰਗਾ ਦੁੱਧ ਆ ਗਿਆ ਚਿੱਟਾ। ਛੱਡ
ਪੂਰੀ ਮੋਟੀ ਚ ਬਾਈ ਆ ਗੁਰੀ, ਕੋਈ ਬਰੀਕ ਨਹੀਂ ਹੈਗੀ ਲੈ।
ਛੱਡ ਦੇ ਬਿੰਦੀ, ਛੱਡ ਦੇ, ਛੱਡ ਦੇ, ਛੱਡ ਦੇ। ਤੇ ਸੁਭਾਅ ਦੀ ਵੀ ਬਹੁਤ ਠੰਡੀ ਆ। ਤੇ ਨਾਲ ਜਿਹੜੀ ਇਹਦੇ ਗਹਿਰੀ ਵੱਛੀ ਆ ਨਾ, ਵੱਛੀ ਤੇ ਵੀ ਯਾਰ ਮਾਰਦੇ ਕੈਮਰਾ, ਵੱਛੀ ਵੀ ਬਹੁਤ ਕਮਾਲ ਦੀ ਆ ਗਈ ਨਾਲ ਇਹਦੀ।
ਠੰਡੀ ਆ ਸੁਭਾਅ ਦੀ ਪੂਰੀ ਬਾਈ, ਆਪਣੀ ਗਾਰੰਟੀ ਹੋਊ। ਬੋਲਾ ਹੁਣ 10 ਕਿਲੋ ਜਮਾ ਰੈਡੀ ਆ। ਕੱਲ ਸ਼ਾਮ ਨੂੰ 4-5 ਵਜੇ ਸੂਈ ਆ, ਜੇਰ ਪੈ ਗਈ।
ਠੀਕ ਆ ਗੱਲ। ਕਿੰਨਾ ਕੁ ਦੁੱਧ ਪਾ ਸਕਦੀ ਆ ਬਿੰਦੀ ਇਹ?
ਇਹ ਪਾ ਦੂ 16-17 ਕਿਲੋ ਗੁਰੀ।
16-17 ਕਿਲੋ ਪਾ ਦੂ।
ਹਾਂ, ਜਮਾ ਨਾਰਮਲ, ਬਾਕੀ ਹੈ ਗਰਮੀ ਵਾਲੀ ਆ।
ਤੇ ਲੰਬੀ ਲੰਬੀ ਵੀ ਫੁੱਲ ਆ ਨਾ। ਇੱਕ ਗੱਲ ਦੱਸਦਾ ਨਾ, ਛੋਟੇ ਹਾਥੀ 'ਚ ਪੂਰੀ ਪੂਰੀ ਜੀ ਆਊਗੀ ਹਨਾ, ਬੈੜ ਛੋਟੀ ਨਹੀਂ ਹੈਗੀ ਬਾਈ ਕੋਲ ਕੋਈ, ਫਿੱਟ ਫਿੱਟ ਜੇ ਆਊ।
ਲੰਬੀ ਵੱਡੀ ਬਹੁਤ ਆ ਗਈ। ਹਾਂ, ਪੂਰੀ ਪੂਰੀ ਆਊਗੀ। ਹਾਂ, ਪੂਰੀ ਪੂਰੀ ਆਊ ਛੋਟੇ ਹੱਥੀ ਚ।
ਪਸਮਾ ਬਹੁਤ ਸੋਹਣਾ ਰੱਖਦੀ ਆ, ਥਣ ਦਾ ਸਾਈਜ਼ ਹੱਥੀ ਚਵਾਈ ਵਾਲਾ ਰੱਖਦੀ ਆ, ਤੇ ਜਿਹੜਾ ਮਰਜ਼ੀ ਭਰਾ ਚੋਲੇ ਆ।
ਬਾਕੀ ਥਣ ਪੂਰਾ ਮੋਟਾ ਗੁਰੀ ਬਾਈ।
ਉਹੀ ਗੱਲ ਆ, ਥਣ ਦਾ ਸਾਈਜ਼ ਕਮਾਲ ਦਾ ਆ ਗਿਆ। ਤੇ ਨਾਲ ਇਹਦੇ ਆ ਗਈ ਵੱਛੀ, ਤਿੰਨਾਂ ਨਾਲ ਹੀ ਤਕਰੀਬਨ ਤਕਰੀਬਨ ਵੱਛੀਆਂ ਆ ਗਈਆਂ ਜੇ ਗੱਲਬਾਤ ਕਰ ਲਈਏ।
ਬੱਸੀਆਂ ਨੇ ਤਿੰਨਾਂ ਮਗਰੀ।
ਤੇ ਨੰਬਰ ਬੋਲ ਦਿਓ ਜੀ ਤੁਹਾਡਾ।
7347323680।
ਇੱਕ ਦੋ ਦਿਖਾਤੀਆਂ ਕ੍ਰੋਸ ਅੰਗ ਚ, ਇੱਕ ਦਿਖਾਤੀ ਵੱਡੀ ਜਰਸੀ। ਪਿੰਡ ਬਾਈ ਦਾ ਝਾੜੋਂ, ਤਹਿਸੀਲ ਚੀਮਾ ਮੰਡੀ, ਤਹਿਸੀਲ ਸੁਨਾਮ ਆ, ਨੇੜੇ ਚੀਮਾ ਮੰਡੀ ਹੈ ਨਾ।
ਨਾ, ਤਹਿਸੀਲ ਸੁਨਾਮ। ਹਾਂ, ਸੁਨਾਮ, ਜ਼ਿਲ੍ਹਾ ਸੰਗਰੂਰ। ਹਾਂ, ਚੀਮਾ ਮੰਡੀ ਨੇੜੇ ਆਪਣੇ।
ਆ ਜ਼ਿਲ੍ਹਾ ਬਾਈ ਦਾ ਸੰਗਰੂਰ ਆ ਗਿਆ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।